ਤੇ ਇੱਥੇ ਨਾਲ ਇੱਕ ਲਹਿਰ ਚੱਲ ਰਹੀ ਹੈ, ਨਾਦ। ਨਾਦ ਨਹੀਂ, ਨਾਦ। ਤਿੰਨ ਕੰਨੇ ਲੱਗੇ ਹੋਏ ਨੇ। ਇਹ ਐਕਰੋਨਿਮ ਹੈ ਇੰਗਲਿਸ਼ ਦਾ। ਨੰਨਾ ਭਾਵ ਨੋਟਸ ਲੈਣੇ, A ਭਾਵ ਆਸਕਿੰਗ, ਪੁੱਛੋ। ਬੱਚਿਆਂ ਨੂੰ ਆਦਤ ਪਾਈਏ, ਸਵਾਲ ਪੁੱਛੋ। ਆ ਤੁਸੀਂ ਸੰਗਤ ਵਿੱਚ ਬਹੁਤ ਸਾਰੇ ਮਾਤਾ ਪਿਤਾ ਬੈਠੇ ਹੋ, ਅਗਰ ਆਪਣੇ ਬੱਚਿਆਂ ਨੂੰ ਕੁਝ ਸਿਖਾਣਾ ਚਾਹੁੰਦੇ ਹੋ ਨਾ, ਤੇ ਕਹਿੰਦੇ ਨੇ ਇੱਕ ਮਾਂ ਅਨਪੜ੍ਹ ਸੀ, ਲੇਕਿਨ ਹਰ ਰੋਜ਼ ਆਪਣੇ ਬੱਚੇ ਨੂੰ ਪੁੱਛਦੀ ਸੀ, "ਅੱਜ ਤੂੰ ਸਕੂਲ 'ਚ ਕਿਹੜਾ ਸਵਾਲ ਪੁੱਛਿਆ?" ਇੰਨੀ ਕੁ ਗੱਲ ਨਾਲ ਬੱਚੇ ਦੇ ਅੰਦਰ ਜਿਗਿਆਸਾ ਪੈਦਾ ਹੋ ਗਈ ਕਿ ਮੈਂ ਮਾਂ ਨੂੰ ਦੱਸਣਾ, ਮੈਂ ਕੋਈ ਸਵਾਲ ਪੁੱਛਾਂ। ਅੱਜ ਸਾਡਾ ਸਵਾਲ ਛੋਟੇ ਲੈਵਲ ਦਾ ਹੋਏਗਾ, ਹੌਲੀ ਹੌਲੀ ਚੰਗੇ ਲੈਵਲ ਦੇ ਚੰਗੇ ਸਵਾਲ ਸਾਡੇ ਅੰਦਰ ਆਣਗੇ। ਪੁੱਛੋ, ਪੁੱਛੋ, ਪੁੱਛੋ। ਇਹ ਵੀ ਗੱਲ ਸਾਨੂੰ ਗੁਰੂ ਸਾਹਿਬ ਤੋਂ ਮਿਲੀ ਜੇ। ਸਾਡੀ ਪਹਿਲੀ ਬਾਣੀ ਦੀ ਪਹਿਲੀ ਪੌੜੀ ਵਿੱਚ ਦੋ ਸਵਾਲ ਨੇ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਇ। ਚੌਥੀ ਪੌੜੀ 'ਚ ਫਿਰ ਦੋ ਸਵਾਲ, ਫੇਰ ਕੇ ਅੱਗੇ ਰੱਖੀਏ। ਛੇਵੀਂ ਪੌੜੀ 'ਚ ਫਿਰ ਦੋ ਸਵਾਲ, ਵਿਣ ਭਾਣੇ ਕੇ ਨਾਏ ਕਰੀ। ਸਿੱਖਣ, ਸਿਖਾਉਣ, ਪੜ੍ਹਨ, ਪੜ੍ਹਾਉਣ ਦਾ ਸਭ ਤੋਂ ਵਧੀਆ ਢੰਗ ਹੈ ਸਵਾਲ ਜਵਾਬ ਕਰਨੇ। ਬੱਚਿਆਂ ਨੂੰ ਆਦਤ ਪਾ ਦਿਓ। ਤੇ ਜਿਹੜੇ ਨੌਜਵਾਨ ਬੱਚੇ ਇੱਥੇ ਸੁਣ ਰਹੇ ਹੋ, ਪੁੱਛਣ ਦਾ ਸੰਕੋਚ, ਝਾਕਾ, ਡਰ ਦੂਰ ਕਰ ਦਿਓ। ਜਿੰਨਾ ਪੁੱਛੋਗੇ, ਓਨਾ ਸਿੱਖੋਗੇ। ਤੇ ਜਿਹੜੇ ਨਹੀਂ ਪੁੱਛਣਗੇ, ਪਿੱਛੇ ਰਹਿ ਜਾਣਗੇ। ਤੇ ਨਾਦ ਦਾ ਅਖੀਰਲਾ ਹੈ D, discuss ਕਰਨਾ, ਬਾਣੀ ਦੀ ਭਾਸ਼ਾ ਵਿੱਚ ਵਿਚਾਰ ਕਰਨੀ। ਜਿਹੜੀ ਚੀਜ਼ ਸਿੱਖ ਲਈ, ਉਹ ਦੋਸਤਾਂ ਦੇ ਨਾਲ, ਮਿੱਤਰਾਂ ਦੇ ਨਾਲ, ਹੋਰਾਂ ਦੇ ਨਾਲ ਵਿਚਾਰੋ, ਡਿਸਕਸ ਕਰੋ। ਜਿੰਨੀ ਵਿਚਾਰ ਕਰੋਗੇ, ਓਨੀ ਕਲੈਰਿਟੀ ਹੋਏਗੀ ਉਸ ਚੀਜ਼ ਦੀ। ਸਿੱਖ ਨੇ ਰੋਸ਼ਨ ਦਿਮਾਗ ਬਣਨਾ ਹੈ, ਆਪਣੇ ਬੁੱਧ ਦੇ ਦੀਪਕ ਨੂੰ ਜਗਾਉਣਾ ਹੈ। ਬਸ ਮੈਂ ਅਖੀਰਲੀ ਗੱਲ ਕਹਿ ਕੇ ਸਮਾਪਤੀ ਕਰਦਾ। ਚਾਰ ਸੱਸੇ ਹੋ ਗਏ, ਪਹਿਲਾ ਸਹਿਜ ਪਾਠ, ਦੂਜਾ ਸੈਲਫ ਸਟੱਡੀ, ਤੀਜਾ ਸਕਿੱਲ, ਚੌਥਾ ਸਕਾਲਰਸ਼ਿਪ ਤੇ ਪੰਜਵਾਂ ਹੈ ਸ਼ੇਅਰਿੰਗ। ਸ਼ੇਅਰਿੰਗ ਇੱਕ ਤਾਂ ਹੈ ਵੰਡ ਛਕਣਾ, ਦੂਜਾ ਸ਼ੇਅਰਿੰਗ ਹੈ ਸੰਗਤ ਜੀ, ਜੇ ਕਿਸੇ ਤੇ ਕੋਈ ਮੁਸ਼ਕਿਲ ਹੈ, ਕੋਈ ਭੀੜ ਹੈ। ਪੁਰਾਣੇ ਸਮੇਂ 'ਚ ਸਿਆਣੇ ਕਹਿੰਦੇ ਸੀ, ਕੋਈ ਤਕਲੀਫ ਹੈ, ਕੋਠੇ ਚੜ੍ਹ ਕੇ ਰੌਲਾ ਪਾ, ਕੋਈ ਜਣਾ ਦੱਸ ਦੇਗਾ। ਤੇ ਅੱਜ ਪਤਾ ਕੀ ਹੈ? ਅੱਜ ਅਸੀਂ ਲੁਕਾਉਂਦੇ ਹਾਂ, ਹਾਏ ਕਿਸੇ ਨੂੰ ਪਤਾ ਨਾ ਲੱਗ ਜਾਏ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇੱਕ ਨਾਅਰਾ ਦਿੱਤਾ ਹੈ, ਕਰੋਗੇ ਗੱਲ ਮਿਲੇਗਾ ਹੱਲ। ਸਾਰੇ ਬੋਲਣਾ ਜੀ, ਕਰੋਗੇ ਗੱਲ ਮਿਲੇਗਾ ਹੱਲ। ਹਾਂ, ਗੱਲ ਕਿਹਦੇ ਨਾਲ ਕਰਨੀ ਹੈ?